ਸਤਿ ਸ਼੍ਰੀ ਅਕਾਲ। ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਸਿੱਖਾਂ ਦੀ ਸਿਰਮੌਰ ਸੰਸਥਾ ਸ਼੍ਰੀ ਅਕਾਲ ਤਖ਼ਤ ਸਾਹਿਬ, ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸਾਹਿਬਾਨ ਦੇ ਅਹੁਦਿਆਂ ਦੀ ਕੋਈ ਵੀ ਸਮਾਂ ਸੀਮਾ ਤੈਅ ਨਹੀਂ ਹੁੰਦੀ। ਅਣਮਿੱਥੇ ਸਮੇਂ ਦੇ ਲਈ jathedar ਥਾਪੇ ਜਾਂਦੇ ਹਨ, ਪਰ ਅੱਜ ਤੱਕ ਕੋਈ ਵੀ ਜਥੇਦਾਰ ਕੁਝ ਸਾਲਾਂ ਤੋਂ ਜ਼ਿਆਦਾ ਇਸ ਪਦਵੀ ਦਾ ਨਿੱਘ ਨਹੀਂ ਮਾਣ ਸਕਿਆ। ਅਕਾਲੀ ਫੂਲਾ ਸਿੰਘ ਦਾ ਜ਼ਿਕਰ ਤਾਂ ਬਹੁਤ ਵਾਰ ਕੀਤਾ ਜਾਂਦਾ ਹੈ ਕਿ ਕਿਵੇਂ ਜਥੇਦਾਰ ਨੇ ਮਹਾਰਾਜੇ ਨੂੰ ਸਜ਼ਾ ਸੁਣਾਈ ਸੀ, ਪਰ ਇਹ ਕਦੇ ਵੀ ਨਹੀਂ ਦੱਸਿਆ ਜਾਂਦਾ ਕਿ ਉਸ ਘਟਨਾ ਤੋਂ ਬਾਅਦ ਕੀ ਹੋਇਆ ਸੀ। ਅਕਾਲੀ ਫੂਲਾ ਸਿੰਘ ਨੇ ਬਹੁਤਾ ਸਮਾਂ ਆਪਣੀ ਜ਼ਿੰਦਗੀ ਦਾ ਜੰਗਾਂ ਦੇ ਵਿੱਚ ਹਰੀ ਸਿੰਘ ਨਲੂਏ ਦੇ ਨਾਲ ਲੜਦਿਆਂ ਲੜਦਿਆਂ ਬਿਤਾਇਆ ਹੈ ਤੇ ਉਹਨਾਂ ਦੀ ਸ਼ਹੀਦੀ ਵੀ ਜੰਗ ਦੇ ਮੈਦਾਨ ਵਿੱਚ ਹੀ ਹੋਈ ਹੈ। 14 ਮਾਰਚ 1823 ਨੂੰ ਨੌਸ਼ਹਿਰੇ ਦੀ ਜੰਗ ਵਿੱਚ ਅਫਗਾਨਾਂ ਨਾਲ ਲੜਦੇ ਹੋਏ ਅਕਾਲੀ ਫੂਲਾ ਸਿੰਘ ਨੇ ਸ਼ਹੀਦੀ ਪ੍ਰਾਪਤ ਕੀਤੀ ਸੀ। ਚਲੋ, ਇਤਿਹਾਸ ਦੀ ਗੱਲ ਬਹੁਤੀ ਜ਼ਿਆਦਾ ਨਹੀਂ ਕਰਦੇ ਹਾਂ, ਪੁਰਾਣੇ ਇਤਿਹਾਸ ਦੀ ਗੱਲ ਨਹੀਂ ਕਰਦੇ ਹਾਂ। ਜਿਹੜਾ ਮੌਜੂਦਾ ਇਤਿਹਾਸ ਹੈ, ਜਿਹੜਾ ਸਾਡੀਆਂ ਨਜ਼ਰਾਂ ਦੇ ਸਾਹਮਣੇ ਹੈ, ਉਸ ਦੀ ਗੱਲ ਕਰੀਏ ਤਾਂ 1984 ਦਾ ਜਿਹੜਾ ਸਾਲ ਹੈ, ਉਹ ਸਿੱਖ ਇਤਿਹਾਸ ਵਿੱਚ ਬਹੁਤ ਹੀ ਮਹੱਤਵਪੂਰਨ ਹੈ। ਇਸੇ ਸਮੇਂ ਅਕਾਲ ਤਖਤ ਦੇ ਜਥੇਦਾਰ ਜੋ ਸੀ, ਉਹ ਗਿਆਨੀ ਕਿਰਪਾਲ ਸਿੰਘ ਜੀ ਸਨ। ਪੰਥ ਵਿੱਚ ਆਪਣੀ ਮਕਬੂਲਤਾ ਗਿਆਨੀ ਕਿਰਪਾਲ ਸਿੰਘ ਨੇ ਉਦੋਂ ਖੋ ਲਈ ਜਦੋਂ ਉਹਨਾਂ ਨੇ ਇਹ ਐਲਾਨ ਕੀਤਾ ਕਿ ਆਪਰੇਸ਼ਨ ਬਲੂ ਸਟਾਰ ਦੇ ਦੌਰਾਨ ਅਕਾਲ ਤਖਤ ਸਾਹਿਬ ਦੀ ਇਮਾਰਤ ਨੂੰ ਕੋਈ ਬਹੁਤਾ ਜ਼ਿਆਦਾ ਨੁਕਸਾਨ ਨਹੀਂ ਹੋਇਆ ਹੈ। ਜਦੋਂ ਇਹ ਅਕਾਲ ਤਖਤ ਸਾਹਿਬਾਨ ਲੋਕਾਂ ਦੇ ਦਰਸ਼ਨਾਂ ਵਾਸਤੇ ਦੁਬਾਰਾ ਖੋਲ੍ਹਿਆ ਗਿਆ ਸੀ, ਉਸ ਤੋਂ ਪਹਿਲਾਂ ਉਹਨਾਂ ਨੇ ਇਹ ਬਿਆਨ ਦਿੱਤਾ ਸੀ, ਜਿਸ ਦਾ ਖਮਿਆਜਾ ਉਹਨਾਂ ਨੂੰ ਭੁਗਤਣਾ ਪਿਆ। ਖਾੜਕੂਆਂ ਵੱਲੋਂ ਉਸ ਜਥੇਦਾਰ ਦੇ ਉੱਪਰ ਜਾਨਲੇਵਾ ਹਮਲਾ ਵੀ ਹੋਇਆ, ਲੇਕਿਨ ਉਸ ਦੇ ਵਿੱਚ ਗਿਆਨੀ ਕਿਰਪਾਲ ਸਿੰਘ ਬਚ ਗਏ। ਬਾਅਦ ਵਿੱਚ ਜਥੇਦਾਰ ਦੀ ਸੁਰਜੀਤ ਸਿੰਘ ਬਰਨਾਲਾ ਦੀ ਅਕਾਲੀ ਸਰਕਾਰ ਦੇ ਨਾਲ ਬਹੁਤ ਜ਼ਿਆਦਾ ਨੇੜਤਾ ਹੋ ਗਈ। ਸੁਰਜੀਤ ਸਿੰਘ ਬਰਨਾਲਾ ਨਾਲ ਖਾਸ ਤੌਰ ਤੇ ਉਹਨਾਂ ਦੀਆਂ ਨਜ਼ਦੀਕੀਆਂ ਵਧ ਗਈਆਂ, ਜੋ ਕਿ ਗੁਰਚਰਨ ਸਿੰਘ ਟੌਹੜਾ ਨੂੰ ਚੰਗੀਆਂ ਨਹੀਂ ਲੱਗੀਆਂ। ਗੁਰਚਰਨ ਸਿੰਘ ਟੌਹੜਾ ਉਦੋਂ ਐਸਜੀਪੀਸੀ ਦੇ ਪ੍ਰਧਾਨ ਸੀ। ਐਸਜੀਪੀਸੀ ਹੀ ਅਕਾਲ ਤਖਤ ਦੇ ਜਥੇਦਾਰਾਂ ਨੂੰ ਲਗਾਉਂਦੀ ਹੈ, ਥਾਪਦੀ ਹੈ, ਲੇਕਿਨ ਉਹਨਾਂ ਦੀਆਂ ਨਜ਼ਦੀਕੀਆਂ ਸਰਕਾਰ ਦੇ ਨਾਲ ਜ਼ਿਆਦਾ ਵਧ ਗਈਆਂ ਸੀ, ਸੁਰਜੀਤ ਸਿੰਘ ਬਰਨਾਲਾ ਦੇ ਨਾਲ ਵਧ ਗਈਆਂ ਸੀ। 24 ਦਸੰਬਰ 1986 ਨੂੰ ਐਸਜੀਪੀਸੀ ਨੇ ਕਿਰਪਾਲ ਸਿੰਘ ਨੂੰ ਆਪਣੇ ਅਹੁਦੇ ਤੋਂ ਹਟਾ ਦਿੱਤਾ, ਪਦਵੀ ਤੋਂ ਲਾਂਭੇ ਕਰ ਦਿੱਤਾ। 26 ਜਨਵਰੀ ਨੂੰ ਖਾੜਕੂਆਂ ਵੱਲੋਂ ਸਰਬੱਤ ਖਾਲਸਾ ਸੱਦ ਕੇ ਜਸਬੀਰ ਸਿੰਘ ਰੋਡੇ ਨੂੰ ਜਥੇਦਾਰ ਥਾਪ ਦਿੱਤਾ, ਐਕਟਿੰਗ ਜਥੇਦਾਰ ਥਾਪਿਆ ਸੀ ਤੇ ਗੁਰਦੇਵ ਸਿੰਘ ਕੌਂਕੇ ਨੂੰ ਐਕਟਿੰਗ jathedar ਲਗਾਇਆ ਸੀ। ਜਥੇਦਾਰ ਰੋਡੇ ਉਸ ਟਾਈਮ ਜੇਲ੍ਹ ਵਿੱਚ ਸੀ, ਇਸ ਕਰਕੇ ਜਥੇਦਾਰ ਕੌਂਕੇ ਨੂੰ ਉਹਨਾਂ ਵੱਲੋਂ ਐਕਟਿੰਗ ਜਥੇਦਾਰ ਲਗਾ ਦਿੱਤਾ ਗਿਆ ਸੀ। ਐਸਜੀਪੀਸੀ ਦਾ ਤੇ ਖਾੜਕੂਆਂ ਦਾ 31 ਦਸੰਬਰ 1986 ਦੇ ਵਿੱਚ ਸਮਝੌਤਾ ਹੋ ਜਾਂਦਾ ਹੈ ਕਿ ਜਥੇਦਾਰ ਕਿਹਨੂੰ ਥਾਪਿਆ ਜਾਵੇ। ਉਸ ਸਮਝੌਤੇ ਦੇ ਤਹਿਤ ਦਰਸ਼ਨ ਸਿੰਘ ਰਾਗੀ ਨੂੰ ਜਥੇਦਾਰ ਲਗਾ ਦਿੱਤਾ ਜਾਂਦਾ ਹੈ। 9 ਮਾਰਚ 1988 ਤੱਕ ਪਹਿਲਾਂ ਉਹ ਐਕਟਿੰਗ ਜਥੇਦਾਰ ਵਜੋਂ ਸੇਵਾ ਨਿਭਾਉਂਦੇ ਨੇ ਤੇ ਬਾਅਦ ਵਿੱਚ 89 ਤੋਂ 90 ਤੱਕ ਜਥੇਦਾਰ ਅਕਾਲ ਤਖ਼ਤ ਉਥਾਪੇ ਜਾਂਦੇ ਨੇ। ਜਥੇਦਾਰ ਬਣਨ ਤੋਂ ਬਾਅਦ ਪ੍ਰੋਫੈਸਰ ਦਰਸ਼ਨ ਸਿੰਘ ਰਾਗੀ ਵੱਲੋਂ ਵੱਖ-ਵੱਖ ਜਿਹੜੀਆਂ ਅਕਾਲੀ ਫੈਕਸ਼ਨ ਸੀਗੀਆਂ, ਧੜੇ ਸੀ ਅਲੱਗ-ਅਲੱਗ ਬਣੇ ਹੋਏ ਅਕਾਲੀ ਦਲ ਦੇ, ਉਹਨਾਂ ਦੇ ਵਿੱਚ ਏਕਾ ਕਰਾਉਣ ਦਾ ਯਤਨ ਸ਼ੁਰੂ ਕਰ ਦਿੰਦੇ ਹਨ। ਲੇਕਿਨ ਇਹ ਏਕੇ ਕਰਾਉਣ ਦੀ ਕੋਸ਼ਿਸ਼ ਸੁਰਜੀਤ ਸਿੰਘ ਬਰਨਾਲਾ ਨੂੰ ਮਨਜ਼ੂਰ ਨਹੀਂ ਹੁੰਦੀ। 14 ਫਰਵਰੀ 1987 ਨੂੰ ਦਰਸ਼ਨ ਸਿੰਘ ਸੁਰਜੀਤ ਸਿੰਘ ਬਰਨਾਲੇ ਨੂੰ ਤਨਖਾਹੀਆ ਕਰਾਰ ਦਿੰਦੇ ਨੇ। ਬਰਨਾਲੇ ਵੱਲੋਂ 20 ਫਰਵਰੀ 1987 ਨੂੰ ਲੌਂਗੋਵਾਲ ਵਿਖੇ ਇੱਕ ਵੱਡਾ ਇਕੱਠ ਰੱਖਿਆ ਜਾਂਦਾ ਹੈ, ਜਿਸ ਵਿੱਚੋਂ ਇਹ ਝਲਕ ਪੈਂਦੀ ਹੈ, ਇਸ ਤਰ੍ਹਾਂ ਲੱਗਦਾ ਹੈ ਕਿ ਉਹ ਅਕਾਲ ਤਖ਼ਤ ਸਾਹਿਬ ਦੇ ਫੈਸਲੇ ਨੂੰ ਚੁਣੌਤੀ ਦੇ ਰਹੇ ਨੇ। ਇਹ ਸੁਰਜੀਤ ਸਿੰਘ ਬਰਨਾਲਾ ਵੱਲੋਂ ਕੀਤਾ ਗਿਆ। ਮਈ 1987 ਵਿੱਚ ਕੇਂਦਰ ਸਰਕਾਰ ਬਰਨਾਲਾ ਸਰਕਾਰ ਨੂੰ ਭੰਗ ਕਰ ਦਿੰਦੀ ਹੈ ਤੇ ਬਰਨਾਲਾ ਹੌਲੀ-ਹੌਲੀ ਪੰਜਾਬ ਦੀ ਸਿਆਸਤ ਤੋਂ ਜਾਂ ਅਕਾਲੀ ਸਿਆਸਤ ਤੋਂ ਪਿਛੜ ਜਾਂਦੇ ਨੇ। 5 ਦਸੰਬਰ 1988 ਨੂੰ ਬਰਨਾਲਾ ਅਕਾਲ ਤਖ਼ਤ ਸਾਹਿਬ ਦੇ ਸਾਹਮਣੇ ਪੇਸ਼ ਹੋ ਜਾਂਦੇ ਨੇ ਤੇ ਤਨਖਾਹ ਲਗਵਾ ਲੈਂਦੇ ਨੇ। ਇਸ ਤੋਂ ਪਹਿਲਾਂ 4 ਅਗਸਤ 1987 ਨੂੰ ਪ੍ਰੋਫੈਸਰ ਦਰਸ਼ਨ ਸਿੰਘ ਰਾਗੀ ਇੱਕ ਨੌਜਵਾਨਾਂ ਦੀ ਕਨਵੈਨਸ਼ਨ ਸੱਦਦੇ ਨੇ, ਜਿਸ ਦੇ ਵਿੱਚ ਉਹਨਾਂ ਤੇ ਇਲਜ਼ਾਮ ਲੱਗਦਾ ਹੈ ਕਿ ਉਹਨਾਂ ਨੇ ਖਾਲਿਸਤਾਨ ਦੇ ਫਲਸਫੇ ਨੂੰ ਕਿਸੇ ਹੋਰ ਤਰੀਕੇ ਨਾਲ ਪੇਸ਼ ਕੀਤਾ। ਲੇਕਿਨ ਇਸ ਕਨਵੈਨਸ਼ਨ ਨੂੰ ਸੱਦਣ ਨਾਲ ਖਾੜਕੂ ਧਿਰਾਂ ਦਰਸ਼ਨ ਸਿੰਘ ਰਾਗੀ ਦੇ ਖਿਲਾਫ ਹੋ ਜਾਂਦੀਆਂ ਨੇ, ਨਾਰਾਜ਼ ਹੋ ਜਾਂਦੀਆਂ ਨੇ ਤੇ ਦਰਸ਼ਨ ਸਿੰਘ ਰਾਗੀ 17 ਨਵੰਬਰ 1987 ਨੂੰ ਆਪਣਾ ਅਸਤੀਫਾ ਦੇ ਦਿੰਦੇ ਨੇ। ਇਸੇ ਸਾਰੇ ਦੌਰਾਨ ਹੀ ਕੇਂਦਰ ਸਰਕਾਰ ਜੋ ਹੈ 4 ਮਾਰਚ 1988 ਨੂੰ ਜਸਬੀਰ ਸਿੰਘ ਰੋਡੇ ਨੂੰ ਰਿਹਾ ਕਰ ਦਿੰਦੀ ਹੈ ਤੇ ਜਸਬੀਰ ਸਿੰਘ ਰੋਡੇ ਉਸੇ ਦਿਨ ਹੀ ਦਰਬਾਰ ਸਾਹਿਬ ਪਹੁੰਚ ਕੇ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਦਾ ਅਹੁਦਾ ਸੰਭਾਲ ਲੈਂਦੇ ਨੇ। ਰੋਡੇ ਵੱਲੋਂ ਸਰਕਾਰ ਤੇ ਖਾੜਕੂਆਂ ਦੇ ਵਿਚਾਲੇ ਗੱਲਬਾਤ ਕਰਾਉਣ ਦੀ ਕੋਸ਼ਿਸ਼ ਵੀ ਹੁੰਦੀ ਹੈ। ਆਪਰੇਸ਼ਨ ਬਲੈਕ ਥੰਡਰ ਹੁੰਦਾ ਹੈ ਉਸੇ ਦੌਰਾਨ ਤੇ ਉਸ ਤੋਂ ਬਾਅਦ 28 ਮਈ 1988 ਨੂੰ ਐਸਜੀਪੀਸੀ ਰੋਡੇ ਤੋਂ ਅਸਤੀਫਾ ਮੰਗ ਲੈਂਦੀ ਹੈ। ਇੱਥੇ ਜ਼ਿਕਰ ਕਰਨਾ ਇਹ ਜ਼ਰੂਰੀ ਹੋਏਗਾ ਕਿ ਜਸਬੀਰ ਸਿੰਘ ਰੋਡੇ ਨੂੰ ਸਰਬੱਤ ਖਾਲਸਾ ਸੱਦ ਕੇ ਜਥੇਦਾਰ ਥਾਪਿਆ ਗਿਆ ਸੀ। ਐਸਜੀਪੀਸੀ ਵੱਲੋਂ ਜਥੇਦਾਰ ਥਾਪਿਆ ਨਹੀਂ ਗਿਆ ਸੀ ਉਹਨਾਂ ਨੂੰ, ਲੇਕਿਨ ਉਹ ਧੱਕੇ ਨਾਲ ਆਪਣਾ ਅਹੁਦਾ ਸੰਭਾਲ ਲੈਂਦੇ ਨੇ ਤੇ 88 ਦੇ ਵਿੱਚ ਐਸਜੀਪੀਸੀ ਫਿਰ ਉਹਨਾਂ ਤੋਂ ਅਸਤੀਫਾ ਮੰਗਦੀ ਹੈ।
ਅਸਤੀਫਾ ਮੰਗਣ ਤੋਂ ਬਾਅਦ ਐਸਜੀਪੀਸੀ ਰਣਜੀਤ ਸਿੰਘ ਨੂੰ ਜਥੇਦਾਰ ਥਾਪ ਦਿੰਦੀ ਹੈ। ਭਾਈ ਰਣਜੀਤ ਸਿੰਘ ਨਿਰੰਕਾਰੀ ਮੁਖੀ ਗੁਰਬਚਨ ਸਿੰਘ ਦੇ ਕਤਲ ਤੋਂ ਬਾਅਦ 1984 ਤੋਂ ਹੀ ਜੇਲ੍ਹ ਦੇ ਵਿੱਚ ਨਜ਼ਰਬੰਦ ਸੀ। ਇਸ ਕਰਕੇ ਮਨਜੀਤ ਸਿੰਘ ਨੂੰ ਐਕਟਿੰਗ ਜਥੇਦਾਰ ਲਾ ਦਿੱਤਾ ਜਾਂਦਾ ਹੈ। ਮਨਜੀਤ ਸਿੰਘ ਵੱਲੋਂ ਵੀ ਅਕਾਲੀ ਧਿਰਾਂ ਨੂੰ ਇਕੱਠਾ ਕਰਨ ਦਾ, ਉਹਨਾਂ ਨੂੰ ਵਖਰੇਵੇਂ ਖਤਮ ਕਰਨ ਦੀਆਂ ਕਾਫੀ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ। ਉਹ ਇਹਨਾਂ ਕੋਸ਼ਿਸ਼ਾਂ ਵਿੱਚ ਕੈਪਟਨ ਅਮਰਿੰਦਰ ਸਿੰਘ, ਸਿਮਰਨਜੀਤ ਸਿੰਘ ਮਾਨ ਤੇ ਗੁਰਚਰਨ ਸਿੰਘ ਟੌਹੜਾ ਨੂੰ ਇੱਕ ਪਾਸੇ ਇੱਕੋ ਪੇਜ ਤੇ ਲੈ ਕੇ ਆਉਣ ਦੇ ਵਿੱਚ ਸਫਲ ਵੀ ਹੋ ਜਾਂਦੇ ਨੇ, ਲੇਕਿਨ ਪ੍ਰਕਾਸ਼ ਸਿੰਘ ਬਾਦਲ ਜਿਹੜੇ ਨੇ ਉਹ ਇਸ ਇਕੱਠ ਨੂੰ ਨਹੀਂ ਮੰਨਦੇ, ਉਹ ਇਕੱਤਰਤਾ ਦੇ ਯਤਨਾਂ ਦੇ ਵਿੱਚ ਹਿੱਸੇਦਾਰ ਨਹੀਂ ਬਣਦੇ। ਜਿੰਨਾ ਚਿਰ ਮਨਜੀਤ ਸਿੰਘ ਜਥੇਦਾਰ ਰਿਹਾ, ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਉਸ ਦੀ ਨਹੀਂ ਬਣੀ, ਦੋਨੋਂ ਆਪਸੀ ਟਕਰਾਅ ਦੇ ਵਿੱਚ ਹੀ ਰਹੇ। ਬਾਦਲ ਰਣਜੀਤ ਸਿੰਘ ਨੂੰ ਹਮੇਸ਼ਾ ਗੁਰਚਰਨ ਸਿੰਘ ਟੌਹੜੇ ਦਾ ਬੰਦਾ ਮੰਨਦੇ ਸੀ ਤੇ ਰਣਜੀਤ ਸਿੰਘ ਦੇ ਉੱਪਰ ਇਹ ਦੋਸ਼ ਵੀ ਲਗਾਏ ਗਏ, ਇਲਜ਼ਾਮ ਲੱਗੇ ਸੀ ਕਿ ਉਹਨਾਂ ਨੇ ਟੌਹੜੇ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੈ ਜਦੋਂ ਟੌਹੜਾ ਨਿਰੰਕਾਰੀਆਂ ਦੇ ਕਿਸੇ ਇਕੱਠ ਦੇ ਵਿੱਚ ਸ਼ਾਮਲ ਹੋਇਆ ਸੀ। ਨਿਰੰਕਾਰੀਆਂ ਦੇ ਨਾਲ ਕੋਈ ਵੀ ਮੇਲ ਜੋਲ ਰੱਖਣ ਤੋਂ, ਕੋਈ ਵੀ ਰਿਸ਼ਤਾ ਰੱਖਣ ਤੋਂ ਅਕਾਲ ਤਖ਼ਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਇਆ ਹੋਇਆ ਸੀ। ਉਸ ਦੇ ਬਾਵਜੂਦ ਗੁਰਚਰਨ ਸਿੰਘ ਟੌਹੜਾ ਉਹਨਾਂ ਦੇ ਇਕੱਠ ਵਿੱਚ ਸ਼ਾਮਲ ਹੋਏ ਸੀ, ਲੇਕਿਨ ਉਸ ਤੋਂ ਬਚਾਉਣ ਦੇ ਦੋਸ਼ ਮਨਜੀਤ ਸਿੰਘ ਦੇ ਉੱਪਰ ਲੱਗੇ ਸੀ। ਜਦੋਂ ਹੀ ਬਾਦਲ ਧੜਾ ਟੌਹੜੇ ਦੇ ਉੱਪਰ ਹਾਵੀ ਹੋਣ ਦੇ ਵਿੱਚ ਕਾਮਯਾਬ ਹੋ ਜਾਂਦਾ ਹੈ, ਗੁਰਚਰਨ ਸਿੰਘ ਟੌਹੜਾ ਨੂੰ ਸਾਈਡਲਾਈਨ ਕਰ ਦਿੱਤਾ ਜਾਂਦਾ ਹੈ, ਉਸੇ ਟਾਈਮ ਹੀ ਜਥੇਦਾਰ ਰਣਜੀਤ ਸਿੰਘ ਦੀ ਛੁੱਟੀ ਕਰ ਦਿੱਤੀ ਜਾਂਦੀ ਹੈ ਤੇ ਅਗਲਾ ਜਥੇਦਾਰ ਗਿਆਨੀ ਪੂਰਨ ਸਿੰਘ ਨੂੰ ਬਣਾ ਦਿੱਤਾ ਜਾਂਦਾ ਹੈ। ਲੇਕਿਨ ਗਿਆਨੀ ਪੂਰਨ ਸਿੰਘ ਦਾ ਜਿਹੜਾ ਕਾਰਜਕਾਲ ਹੈ, ਉਹ ਰਣਜੀਤ ਸਿੰਘ ਦੇ ਕਾਰਜਕਾਲ ਤੋਂ ਵੀ ਵੱਧ ਵਿਵਾਦਾਂ ਦੇ ਵਿੱਚ ਰਿਹਾ। ਆਉਂਦਿਆਂ ਹੀ ਗਿਆਨੀ ਪੂਰਨ ਸਿੰਘ ਦਾ ਬੀਬੀ ਜਗੀਰ ਕੌਰ ਦੇ ਨਾਲ ਨਾਨਕਸ਼ਾਹੀ ਕੈਲੰਡਰ ਦੀ ਇੰਪਲੀਮੈਂਟੇਸ਼ਨ ਨੂੰ ਲੈ ਕੇ ਵਿਵਾਦ ਹੋ ਜਾਂਦਾ ਹੈ। ਪੂਰਨ ਸਿੰਘ ਬੀਬੀ ਜਗੀਰ ਕੌਰ ਦੇ ਉੱਪਰ ਤਨਖਾਹ ਵੀ ਲਾ ਦਿੰਦੇ ਨੇ, ਲੇਕਿਨ ਜਦੋਂ ਬੀਬੀ ਜਗੀਰ ਕੌਰ ਪ੍ਰਧਾਨਗੀ ਸਾਂਭਦੇ ਨੇ, ਉਹ ਆਪਣਾ ਰਸੂਖ ਵਰਤ ਕੇ ਗਿਆਨੀ ਪੂਰਨ ਸਿੰਘ ਨੂੰ ਅਹੁਦੇ ਤੋਂ ਲਾਹ ਦਿੰਦੇ ਨੇ, ਉਹਨਾਂ ਨੂੰ ਅਕਾਲ ਤਖਤ ਦੇ ਜਥੇਦਾਰ ਤੋਂ ਲਾਂਭੇ ਕਰ ਦਿੱਤਾ ਜਾਂਦਾ ਹੈ। ਪੂਰਨ ਸਿੰਘ ਤੋਂ ਬਾਅਦ ਗਿਆਨੀ ਜੋਗਿੰਦਰ ਸਿੰਘ ਵੇਦਾਂਤੀ ਨੂੰ ਅਕਾਲ ਤਖਤ ਸਾਹਿਬ ਦਾ ਜਥੇਦਾਰ ਬਣਾਇਆ ਜਾਂਦਾ ਹੈ ਤੇ ਉਹ ਆਉਂਦਿਆਂ ਹੀ ਜਿਵੇਂ ਹੀ ਉਹ ਆਪਣਾ ਕਾਰਜਕਾਲ ਸੰਭਾਲਦੇ ਨੇ, ਉਹ ਆਪਣੇ ਤੋਂ ਪਿਛਲੇ ਜਥੇਦਾਰ ਦੇ ਕੀਤੇ ਹੋਏ ਸਾਰੇ ਫੈਸਲੇ ਰੱਦ ਕਰ ਦਿੰਦੇ ਨੇ ਤੇ ਆਪਣੇ ਵੱਲੋਂ ਨਵਾਂ ਅਧਿਆਇ ਲਿਖਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਵੇਦਾਂਤੀ ਵੱਲੋਂ ਜਦੋਂ ਜਥੇਦਾਰ ਬਣਾਇਆ ਗਿਆ ਉਹਨਾਂ ਨੂੰ, ਉਹਨਾਂ ਵੱਲੋਂ ਇੱਕ ਵਕਾਲਤ ਕੀਤੀ ਗਈ ਕਿ ਜਥੇਦਾਰਾਂ ਨੂੰ ਥਾਪਣ ਦੇ ਲਈ ਜਿਹੜੇ ਕਾਇਦੇ ਕਾਨੂੰਨ ਨੇ, ਰੂਲਸ ਐਂਡ ਰੈਗੂਲੇਸ਼ਨ ਹੋਣੀਆਂ ਚਾਹੀਦੀਆਂ ਨੇ, ਉਹ ਬਣਾਈਆਂ ਜਾਣੀਆਂ ਚਾਹੀਦੀਆਂ ਨੇ। ਜਥੇਦਾਰ ਵੇਦਾਂਤੀ ਪਹਿਲੇ ਇਹੋ ਜਿਹੇ ਜਥੇਦਾਰ ਸੀ ਜਿਨ੍ਹਾਂ ਨੇ ਇਸ ਗੱਲ ਦੀ ਵਕਾਲਤ ਕੀਤੀ ਸੀ ਕਿ ਕੋਈ set of rules and regulation ਹੋਣਾ ਚਾਹੀਦਾ, ਕਾਇਦੇ ਕਾਨੂੰਨ ਹੋਣੇ ਚਾਹੀਦੇ ਨੇ ਜਿਨ੍ਹਾਂ ਦੇ ਤਹਿਤ ਜਥੇਦਾਰ ਨੂੰ ਥਾਪਿਆ ਜਾਂਦਾ ਹੈ ਤੇ ਜਥੇਦਾਰ ਨੂੰ ਉਹਦੇ ਅਹੁਦੇ ਤੋਂ ਲਾਂਭੇ ਕੀਤਾ ਜਾਂਦਾ ਹੈ।
ਇਹ ਮੰਗ ਹਜੇ ਤੱਕ ਐਸਜੀਪੀਸੀ ਵੱਲੋਂ ਲਾਗੂ ਨਹੀਂ ਕੀਤੀ ਗਈ ਹੈ। ਜੋਗਿੰਦਰ ਸਿੰਘ ਵੇਦਾਂਤੀ ਵੱਲੋਂ ਆਰਐਸਐਸ ਦੀ ਜਿਹੜੀ ਇੱਕ ਘਟਕ ਸੰਸਥਾ ਹੈ ਰਾਸ਼ਟਰੀ ਸਿੱਖ ਸੰਸਦ, ਉਸ ਦੇ ਖਿਲਾਫ ਵੀ ਹੁਕਮਨਾਮਾ ਜਾਰੀ ਕੀਤਾ ਗਿਆ ਸੀ। 2007 ਵਿੱਚ ਡੇਰਾ ਸੱਚਾ ਸੌਦਾ ਦੇ ਖਿਲਾਫ ਵੀ ਵੇਦਾਂਤੀ ਵੱਲੋਂ ਹੀ ਹੁਕਮਨਾਮਾ ਜਾਰੀ ਕੀਤਾ ਗਿਆ ਸੀ। 2007 ਤੋਂ ਬਾਅਦ ਜਥੇਦਾਰ ਜੋਗਿੰਦਰ ਸਿੰਘ ਵੇਦਾਂਤੀ ਦੀ ਅਕਾਲੀ ਦਲ ਤੇ ਐਸਜੀਪੀਸੀ ਨਾਲ ਨਹੀਂ ਬਣੀ, ਕਿਉਂਕਿ ਉਹ ਜਿਸ ਤਰ੍ਹਾਂ ਦੇ ਫੈਸਲੇ ਲਾਗੂ ਕਰਵਾਉਣੇ ਚਾਹੁੰਦੇ ਸੀ ਜਥੇਦਾਰ ਤੋਂ, ਉਹ jathedar ਕਰਨਾ ਨਹੀਂ ਚਾਹੁੰਦੇ ਸੀ। ਵਖਰੇਵੇਂ ਪੈਦਾ ਹੋ ਗਏ ਤੇ 8 ਸਾਲ ਜਥੇਦਾਰ ਰਹਿਣ ਤੋਂ ਬਾਅਦ ਆਖਰ ਜਥੇਦਾਰ ਵੇਦਾਂਤੀ ਨੇ 5 ਅਗਸਤ 2008 ਨੂੰ ਜਥੇਦਾਰੀ ਤੋਂ ਅਸਤੀਫਾ ਦੇ ਦਿੱਤਾ। ਇਸ ਤੋਂ ਬਾਅਦ ਗਿਆਨੀ ਗੁਰਬਚਨ ਸਿੰਘ ਨੂੰ ਅਕਾਲ ਤਖ਼ਤ ਦਾ ਜਥੇਦਾਰ ਥਾਪਿਆ ਗਿਆ। ਬਹੁਤ ਲੋਕ ਇਹ ਮੰਨਦੇ ਨੇ ਕਿ ਗਿਆਨੀ ਗੁਰਬਚਨ ਸਿੰਘ ਸਿੱਖ ਇਤਿਹਾਸ ਦਾ ਅੱਜ ਤੱਕ ਤੋਂ ਸਭ ਤੋਂ ਕਮਜ਼ੋਰ ਅਕਾਲ ਤਖ਼ਤ ਸਾਹਿਬ ਦਾ ਜਥੇਦਾਰ ਸੀ, ਇਹ ਮੰਨਿਆ ਜਾਂਦਾ ਹੈ, ਬਹੁਤ ਵੱਡੇ ਧੜੇ ਵੱਲੋਂ ਇਹ ਮੰਨਿਆ ਜਾਂਦਾ ਹੈ। 2015 ਦੇ ਵਿੱਚ ਬਾਦਲਾਂ ਦੇ ਘਰ ਜਾ ਕੇ ਡੇਰਾ ਸੱਚਾ ਸੌਦਾ ਦੇ ਮੁਖੀ ਰਾਮ ਰਹੀਮ ਨੂੰ ਮਾਫ ਕਰਨਾ, ਮਾਫੀ ਦੇਣੀ, ਇਹ ਸਾਰੇ ਕੰਮ ਗੁਰਬਚਨ ਸਿੰਘ ਵੱਲੋਂ ਹੀ ਹੋਏ ਨੇ। ਇਸ ਤੋਂ ਬਾਅਦ ਸਰਬੱਤ ਖਾਲਸਾ ਹੁੰਦਾ ਹੈ ਤੇ 2015 ਦੇ ਵਿੱਚ ਜਗਤਾਰ ਸਿੰਘ ਹਵਾਰਾ ਨੂੰ ਜਥੇਦਾਰ ਥਾਪ ਦਿੱਤਾ ਜਾਂਦਾ ਹੈ, ਕਿਉਂਕਿ ਉਹ ਜੇਲ੍ਹ ਵਿੱਚ ਨਜ਼ਰਬੰਦ ਸੀ, ਤਾਂ ਧਿਆਨ ਸਿੰਘ ਮੰਡ ਨੂੰ ਕਾਰਜਕਾਰੀ ਜਾਂ ਐਕਟਿੰਗ ਜਥੇਦਾਰ ਥਾਪ ਦਿੱਤਾ ਜਾਂਦਾ ਹੈ। ਐਸਜੀਪੀਸੀ ਅਕਤੂਬਰ 2018 ਦੇ ਵਿੱਚ ਚੁੱਪਚਾਪ ਗਿਆਨੀ ਗੁਰਬਚਨ ਸਿੰਘ ਤੋਂ ਅਸਤੀਫਾ ਲੈ ਲੈਂਦੀ ਹੈ ਤੇ ਹਰਪ੍ਰੀਤ ਸਿੰਘ ਨੂੰ ਐਕਟਿੰਗ ਜਥੇਦਾਰ ਥਾਪਿਆ ਜਾਂਦਾ ਹੈ, ਜੋ ਕਿ ਮੌਜੂਦਾ ਹੁਣ ਕੰਟਰੋਵਰਸੀ ਦੇ ਵਿੱਚ ਘਿਰੇ ਹੋਏ ਨੇ ਗਿਆਨੀ ਹਰਪ੍ਰੀਤ ਸਿੰਘ। ਇਹਨਾਂ ਨੂੰ ਗੁਰਬਚਨ ਸਿੰਘ ਤੋਂ ਬਾਅਦ ਐਕਟਿੰਗ ਜਥੇਦਾਰ ਲਾਇਆ ਗਿਆ ਸੀ। ਇਸ ਅਸਤੀਫੇ ਤੋਂ ਮਗਰੋਂ ਜਿਹੜੇ ਸਰਬੱਤ ਖਾਲਸਾ ਵੱਲੋਂ ਲਾਏ ਗਏ ਜਥੇਦਾਰ ਸੀ, ਉਹਨਾਂ ਦੀ ਲੋਕਪ੍ਰਿਯਤਾ ਦੇ ਵਿੱਚ ਇੱਕਦਮ ਨਿਘਾਰ ਆ ਜਾਂਦਾ ਹੈ, ਘਟ ਜਾਂਦਾ ਹੈ, ਉਹ ਗੱਲ ਆਈ ਗਈ ਹੋ ਜਾਂਦੀ ਹੈ। ਗਿਆਨੀ ਹਰਪ੍ਰੀਤ ਸਿੰਘ ਨੂੰ ਹੀ ਐਕਟਿੰਗ ਜਥੇਦਾਰ ਦੇ ਵਜੋਂ ਮਾਨਤਾ ਵੱਡੇ ਪੱਧਰ ਤੇ ਸਿੱਖ ਪੰਥ ਦੇ ਵਿੱਚ ਮਿਲ ਜਾਂਦੀ ਹੈ। ਇਸ ਤੋਂ ਬਾਅਦ ਕੀ ਹੋਇਆ, ਉਸ ਦੀ ਕਹਾਣੀ ਤਾਂ ਤੁਹਾਡੇ ਸਾਹਮਣੇ ਹੈ ਹੀ, ਤੁਸੀਂ ਸਾਰੇ ਜਾਣਦੇ ਹੋ ਕਿਸ ਤਰ੍ਹਾਂ ਸੁਖਬੀਰ ਬਾਦਲ ਦੀ ਸਜ਼ਾ ਸੁਣਾਈ ਜਾਂਦੀ ਹੈ, ਗਿਆਨੀ ਹਰਪ੍ਰੀਤ ਸਿੰਘ ਦਾ ਰੋਲ ਕੀ ਹੁੰਦਾ ਹੈ। ਤੇ ਉਸ ਤੋਂ ਬਾਅਦ ਹੁਣ ਉਹਨਾਂ ਦੀ ਕਿਰਦਾਰ ਕੁਸ਼ੀ ਕਰਕੇ ਉਹਨਾਂ ਨੂੰ ਲਾਂਭੇ ਕਰਨ ਦੇ ਜੋ ਯਤਨ ਨੇ, ਉਹ ਸ਼ੁਰੂ ਹੋ ਗਏ ਹਨ। ਹੁਣ ਜਿਹੜੀ ਕਮੇਟੀ ਉਹਨਾਂ ਨੂੰ ਲਾਂਭੇ ਕਰਨ ਦੇ ਲਈ ਜਾਂ ਉਹਨਾਂ ਨੂੰ ਜਾਂਚ ਕਰਨ ਦੇ ਲਈ ਬਣਾਈ ਗਈ ਹੈ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੱਲੋਂ, ਉਸ ਦੇ ਵਿੱਚ ਜੋ ਮੈਂਬਰ ਲਾਏ ਗਏ ਨੇ ਰਘੁਜੀਤ ਸਿੰਘ ਵਿਰਕ, ਉਹਨਾਂ ਨੂੰ ਸ਼ਾਮਿਲ ਕੀਤਾ ਗਿਆ ਹੈ। ਇਸ ਰਘੁਜੀਤ ਸਿੰਘ ਵਿਰਕ ਨੂੰ ਕਦੇ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਸਜ਼ਾ ਸੁਣਾਈ ਗਈ ਸੀ। 2016 ਦੇ ਵਿੱਚ ਗੁਰੂ ਗ੍ਰੰਥ ਸਾਹਿਬ ਭਵਨ ਦੇ ਵਿੱਚ ਇੱਕ ਅੱਗ ਲੱਗਣ ਦੀ ਘਟਨਾ ਘਟੀ ਸੀ, ਜਿਸ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਕਈ ਜਿਹੜੇ ਨੇ ਉਹ ਜਲ ਗਏ ਸੀਗੇ, ਸੜ ਗਏ ਸੀਗੇ। ਤੇ ਉਸ ਦੀ ਜਦੋਂ ਇਨਕੁਆਇਰੀ ਹੋਈ ਸੀ ਤਾਂ gianiharpreet ਸਿੰਘ ਨੇ ਉਸ ਕਮੇਟੀ ਨੂੰ ਜਿਹੜੀ ਉਸ ਟਾਈਮ ਦੇਖ ਰਹੀ ਸੀ, ਜਿਸ ਦੇ ਮੈਂਬਰ ਰਘੁਜੀਤ ਸਿੰਘ ਵਿਰਕ ਵੀ ਸੀ, ਉਸ ਨੂੰ 1 ਸਾਲ ਦੇ ਲਈ ਐਸਜੀਪੀਸੀ ਦੇ ਵਿੱਚ ਕੋਈ ਵੀ ਅਹੁਦਾ ਲੈਣ ਤੋਂ ਬੈਨ ਲਗਾ ਦਿੱਤਾ ਸੀ, ਪਰੇ ਕਰ ਦਿੱਤਾ ਸੀ ਕਿ ਤੁਸੀਂ ਕੋਈ ਵੀ ਐਸਜੀਪੀਸੀ ਦੇ ਵਿੱਚ ਪਦਵੀ ਦੇ ਜਾਂ ਕੋਈ ਅਹੁਦਾ ਨਹੀਂ ਲੈ ਸਕੋਗੇ। ਇਹ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਜਥੇਦਾਰ ਅਕਾਲ ਤਖ਼ਤ ਰਹਿੰਦਿਆਂ ਹੋਇਆਂ ਫੈਸਲਾ ਸੁਣਾਇਆ ਸੀ ਤੇ ਰਘੁਜੀਤ ਸਿੰਘ ਵਿਰਕ ਨੂੰ ਐਸਜੀਪੀਸੀ ਦੇ ਵਿੱਚ ਬਾਦਲ ਪਰਿਵਾਰ ਦਾ ਨੁਮਾਇੰਦਾ ਮੰਨਿਆ ਜਾਂਦਾ ਹੈ। ਉਹ ਕਿਸੇ ਵੀ ਤਰ੍ਹਾਂ ਦੀ ਚੋਣ ਲੜ ਕੇ ਜਾਂ ਜਿੱਤ ਕੇ ਐਸਜੀਪੀਸੀ ਦੇ ਮੈਂਬਰ ਨਹੀਂ ਬਣੇ, ਬਲਕਿ ਉਹ ਇੱਕ ਨੋਮੀਨੇਟਡ ਮੈਂਬਰ ਨੇ, ਨਾਮਜ਼ਦ ਕੀਤਾ ਗਿਆ ਹੈ ਤੇ ਨਾਮਜ਼ਦ ਵੀ ਉਸ ਨੂੰ ਸੁਖਬੀਰ ਸਿੰਘ ਬਾਦਲ ਵੱਲੋਂ ਕੀਤਾ ਹੈ। ਤੇ ਹੁਣ ਸੁਖਬੀਰ ਸਿੰਘ ਬਾਦਲ ਨੇ ਰਘੁਜੀਤ ਸਿੰਘ ਵਿਰਕ ਨੂੰ ਆਪਣਾ ਬਦਲਾ ਲੈਣ ਦਾ ਮੌਕਾ ਦਿੱਤਾ ਹੈ, ਇਸੇ ਲਈ ਹੀ ਉਸ ਨੂੰ ਇਸ ਕਮੇਟੀ ਵਿੱਚ ਸ਼ਾਮਿਲ ਕੀਤਾ ਗਿਆ ਹੈ ਜਿਸ ਨੇ ਫੈਸਲਾ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਸੁਣਾਉਣਾ ਹੈ। ਸੋ ਜਿਹੜੇ ਬੰਦੇ ਨੇ ਤੁਹਾਨੂੰ ਸਜ਼ਾ ਲਾਈ ਹੋਵੇ, ਉਸ ਦੀ ਇਨਕੁਆਇਰੀ ਤੁਸੀਂ ਕਰ ਰਹੇ ਹੋ। ਐਸਜੀਪੀਸੀ ਦਾ ਪ੍ਰਧਾਨ ਖੁਦ ਵਿਵਾਦਾਂ ਦੇ ਘੇਰੇ ਵਿੱਚ ਹੈ, ਉਸ ਦੇ ਉੱਪਰ ਖੁਦ ਸ਼ਿਕਾਇਤਾਂ ਹੋ ਰਹੀਆਂ ਨੇ, ਉਹ ਕਿਸੇ ਹੋਰ ਬੰਦੇ ਦੇ ਉੱਪਰ ਫੈਸਲਾ ਲੈ ਰਿਹਾ ਹੈ। ਇਹ ਜਦੋਂ ਵੀ ਜਥੇਦਾਰਾਂ ਦੇ ਉੱਪਰ ਕੋਈ ਇਨਕੁਆਇਰੀ ਦਾ ਮਾਮਲਾ ਆਉਂਦਾ ਹੈ, ਉਸ ਦਾ ਫੈਸਲਾ ਵੀ ਅਕਾਲ ਤਖ਼ਤ ਸਾਹਿਬ ਤੋਂ ਹੀ ਲਿਆ ਜਾਂਦਾ ਹੈ, ਐਸਜੀਪੀਸੀ ਫੈਸਲਾ ਨਹੀਂ ਲੈਂਦੀ। ਤੁਹਾਨੂੰ ਯਾਦ ਹੋਣਾ ਕਿ ਜਦੋਂ ਗਿਆਨੀ ਇਕਬਾਲ ਸਿੰਘ ਜਿਹੜੇ ਪਟਨਾ ਦੇ jathedar ਸੀ, ਉਹਨਾਂ ਦੇ ਖਿਲਾਫ ਇਨਕੁਆਇਰੀ ਦੀ ਲਈ ਕਮੇਟੀ ਬਣਾਈ ਗਈ ਸੀ, ਉਹ ਕਮੇਟੀ ਵੀ ਅਕਾਲ ਤਖ਼ਤ ਸਾਹਿਬ ਤੋਂ ਬਣਾਈ ਗਈ ਸੀ, ਐਸਜੀਪੀਸੀ ਵੱਲੋਂ ਨਹੀਂ ਬਣਾਈ ਗਈ ਸੀ। ਹੁਣ ਲੇਕਿਨ ਅਕਾਲ ਤਖ਼ਤ ਸਾਹਿਬ ਤੋਂ ਕਮੇਟੀ ਨਾ ਬਣਾ ਕੇ ਐਸਜੀਪੀਸੀ ਦਾ ਪ੍ਰਧਾਨ ਜੋ ਖੁਦ ਦੋਸ਼ਾਂ ਦੇ ਹੇਠ ਹੈ, ਉਹ ਇੱਕ ਕਮੇਟੀ ਬਣਾ ਦਿੰਦਾ ਹੈ ਜਿਸ ਵਿੱਚ ਉਸ ਮੈਂਬਰਾਂ ਨੂੰ ਸ਼ਾਮਲ ਕੀਤਾ ਜਾਂਦਾ ਹੈ ਜਿਨ੍ਹਾਂ ਨੂੰ ਕਦੇ ਗਿਆਨੀ ਹਰਪ੍ਰੀਤ ਸਿੰਘ ਨੇ ਸਜ਼ਾ ਸੁਣਾਈ ਸੀ। ਤਾਂ ਇਸ ਕਮੇਟੀ ਦਾ ਫੈਸਲਾ ਕੀ ਹੋਏਗਾ, ਉਹ ਸਭ ਦੇ ਸਾਹਮਣੇ ਹੈ, ਸਭ ਨੂੰ ਪਤਾ ਹੈ ਕਿ ਕੀ ਹੋਣ ਵਾਲਾ ਹੈ। ਸੋ ਜਿਹੜੀ ਇਹ ਕਿਹਾ ਗਿਆ ਸੀ ਦਾਦੂਵਾਲ ਸਾਹਿਬ ਵੱਲੋਂ ਕਿ ਜਥੇਦਾਰਾਂ ਨੂੰ ਲਿਆਇਆ ਤਾਂ ਹਾਥੀ ਤੇ ਬਿਠਾ ਕੇ ਜਾਂਦਾ ਹੈ, ਪਰ ਜਦੋਂ ਰੁਖਸਤ ਕੀਤਾ ਜਾਂਦਾ ਹੈ, ਜਦੋਂ ਤੋਰਿਆ ਜਾਂਦਾ ਹੈ, ਉਦੋਂ ਇਸ ਤਰੀਕੇ ਨਾਲ ਬਦਨਾਮ ਕਰਕੇ ਤੋਰਿਆ ਜਾਂਦਾ ਹੈ ਜਿਵੇਂ ਕਿਸੇ ਨੂੰ ਗਧੇ ਤੇ ਬਿਠਾ ਕੇ ਭੇਜਦੇ ਹਾਂ। ਇਸ ਦੇ ਵਿੱਚ ਕੋਈ ਵੀ ਅਤਕਥਨੀ ਨਹੀਂ ਹੈ, ਬਿਲਕੁਲ ਸਹੀ ਕਿਹਾ ਗਿਆ ਹੈ। ਇਹਨਾਂ ਚਾਹੇ ਉਹ ਕਿਹਾ ਦਾਦੂਵਾਲ ਵੱਲੋਂ ਗਿਆ ਹੈ ਜੋ ਕਿ ਬਾਦਲ ਦਲ ਦੇ ਵਿਰੋਧੀ ਨੇ, ਪਰ ਜੋ ਮੈਂ ਤੁਹਾਡੇ ਨਾਲ ਇਤਿਹਾਸ ਸਾਂਝਾ ਕੀਤਾ ਹੈ, ਜਿੰਨਾ ਕੁ ਆਪਾਂ ਕੰਟੈਂਪਰੇਰੀ ਇਤਿਹਾਸ ਕਹਿ ਦਿੰਦੇ ਹਾਂ, ਹੁਣ ਦੇ ਸਮੇਂ ਕਾਲ ਦਾ, ਰੀਸੈਂਟ ਹਿਸਟਰੀ ਦੇ ਵਿੱਚ ਜੋ ਕੁਝ ਵੀ ਹੋਇਆ, ਜਿੰਨੇ ਵੀ jathedar ਲਾਏ ਗਏ, ਬਦਲੇ ਗਏ, ਉਹਨਾਂ ਸਾਰਿਆਂ ਦੀ ਵਿਦਾਈ ਕਿਸੇ ਨਾ ਕਿਸੇ ਵਿਵਾਦ ਵਿੱਚ ਹੋਈ ਹੈ। ਵਿਵਾਦ ਵੀ ਇਹ ਹੋਇਆ ਹੈ ਕਿ ਉਹਨਾਂ ਨੇ ਐਸਜੀਪੀਸੀ ਜਾਂ ਅਕਾਲੀ ਦਲ ਬਾਦਲ ਦਾ ਪੱਖ ਨਹੀਂ ਪੂਰਿਆ, ਉਹਨਾਂ ਵੱਲੋਂ ਜੋ ਕਰਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਉਹ ਨਹੀਂ ਕੀਤਾ, ਮਨਾ ਕਰ ਦਿੱਤਾ, ਤਾਂ ਉਹਨਾਂ ਨੂੰ ਬੜੇ ਹੀ ਗਲਤ ਤਰੀਕੇ ਨਾਲ ਇੱਕਦਮ ਲਾਹ ਦਿੱਤਾ ਗਿਆ ਉਹਨਾਂ ਦੇ ਅਹੁਦੇ ਤੋਂ।
ਇਹ ਸਾਡਾ ਇਤਿਹਾਸ ਸਾਨੂੰ ਦੱਸਦਾ ਹੈ। ਇੱਕ ਪਾਸੇ ਤਾਂ ਅਸੀਂ ਕਹਿੰਦੇ ਹਾਂ ਕਿ ਜਥੇਦਾਰ ਸਾਹਿਬ ਦਾ ਰੁਤਬਾ ਸਭ ਤੋਂ ਉੱਚਾ ਹੈ, ਉਹਨਾਂ ਦਾ ਕਿਹਾ ਗਿਆ ਕੋਈ ਵੀ ਬੋਲ ਕੋਈ ਸਿੱਖ ਮੋੜ ਨਹੀਂ ਸਕਦਾ, ਲੇਕਿਨ ਦੂਜੇ ਪਾਸੇ ਉਹਨਾਂ ਵੱਲੋਂ ਜਾਰੀ ਕੀਤੇ ਹੋਏ ਹੁਕਮਨਾਮੇ ਜੇ ਅਕਾਲੀ ਦਲ ਬਾਦਲ ਨੂੰ ਸੂਟ ਨਹੀਂ ਕਰਦੇ ਜਾਂ ਉਹਨਾਂ ਦੇ ਖਿਲਾਫ ਹੁੰਦੇ ਨੇ, ਤਾਂ ਜਥੇਦਾਰਾਂ ਨੂੰ ਬਦਲ ਦਿੱਤਾ ਜਾਂਦਾ ਹੈ, ਫੈਸਲਾ ਨਹੀਂ ਮੰਨਿਆ ਜਾਂਦਾ। ਇਹ ਵੀ ਸਾਰਿਆਂ ਦੇ ਸਾਹਮਣੇ ਪ੍ਰਤੱਖ ਹੈ, ਸਾਰੇ ਪੰਥ ਨੂੰ ਪਤਾ ਹੈ ਇਸ ਚੀਜ਼ ਦਾ। ਇਸੇ ਕਰਕੇ ਪੰਥ ਬਾਦਲਾਂ ਤੋਂ ਦੂਰ ਹੋਇਆ ਹੈ, ਉਹਨਾਂ ਨੂੰ ਮੂੰਹ ਨਹੀਂ ਲਾ ਰਿਹਾ ਹੈ। ਲੇਕਿਨ ਸ਼ਾਇਦ ਇਸ ਚੀਜ਼ ਦੀ ਸੱਚਾਈ ਨੂੰ ਸੁਖਬੀਰ ਸਿੰਘ ਬਾਦਲ ਸਮਝਣਾ ਨਹੀਂ ਚਾਹੁੰਦੇ ਜਾਂ ਉਹਨਾਂ ਦੇ ਸਲਾਹਕਾਰ ਮੰਨਣਾ ਨਹੀਂ ਚਾਹੁੰਦੇ। ਇਸੇ ਕਰਕੇ ਇੱਕ ਗਲਤੀ ਤੋਂ ਬਾਅਦ ਦੂਸਰੀ ਗਲਤੀ ਕੀਤੀ ਜਾ ਰਹੀ ਹੈ। ਸ਼ਾਇਦ ਉਹਨਾਂ ਨੂੰ ਇਤਿਹਾਸ ਤੋਂ ਦੇਖ ਕੇ ਇਹ ਲੱਗਦਾ ਹੈ ਕਿ ਜਿੰਨੀ ਵਾਰ ਵੀ ਜਥੇਦਾਰਾਂ ਨੂੰ ਲਾਹਿਆ ਹੈ, ਕੁਛ ਨਹੀਂ ਹੁੰਦਾ, ਕੋਈ ਨਵਾਂ ਲੱਭ ਕੇ ਲਾ ਦਿਓ ਜਿਹੜਾ ਉਹਨਾਂ ਦੇ ਕਹਿਣੇ ਵਿੱਚ ਹੋਵੇ। ਜਦੋਂ ਤੱਕ ਕਹਿਣੇ ਵਿੱਚ ਰਹਿੰਦਾ ਹੈ ਉਦੋਂ ਤੱਕ ਰੱਖੋ, ਜਦੋਂ ਕਹਿਣੇ ਤੋਂ ਬਾਹਰ ਹੁੰਦਾ ਹੈ ਚੁੱਪਚਾਪ ਉਸ ਨੂੰ ਬਦਲ ਦਿਓ। ਇਹੀ ਰੀਤ ਚੱਲੀ ਆਈ ਹੈ, ਸ਼ਾਇਦ ਇਹੀ ਇਸ ਤਰ੍ਹਾਂ ਅੱਗੇ ਚੱਲੀ ਜਾਣੀ ਹੈ। ਲੇਕਿਨ ਪੰਥ ਇਸ ਚੀਜ਼ ਨੂੰ ਪ੍ਰਵਾਨ ਕਰੇਗਾ ਜਾਂ ਨਹੀਂ, ਉਹ ਆਉਣ ਵਾਲੀਆਂ ਐਸਜੀਪੀਸੀ ਚੋਣਾਂ ਦੇ ਵਿੱਚ ਹੀ ਫੈਸਲਾ ਹੋਏਗਾ। ਜੇ ਤਾਂ ਸੁਖਬੀਰ ਸਿੰਘ ਬਾਦਲ ਦਾ ਪ੍ਰਧਾਨਗੀ ਦੇ ਵਿੱਚ ਅਕਾਲੀ ਦਲ ਫੇਰ ਐਸਜੀਪੀਸੀ ਤੇ ਕਾਬਜ ਰਹਿਣ ਦੇ ਵਿੱਚ ਕਾਮਯਾਬ ਹੋ ਜਾਂਦਾ ਹੈ, ਤਾਂ ਇਹ ਰਵਾਇਤਾਂ ਇਹੀ ਚੱਲੀ ਜਾਣਗੀਆਂ। ਜੇ ਕੋਈ ਉਲਟ ਫੇਰ ਹੁੰਦਾ ਹੈ, ਫਿਰ ਪਤਾ ਲੱਗੇਗਾ ਕਿ ਪੰਥ ਨੇ ਆਪਣਾ ਕੀ ਫੈਸਲਾ ਸੁਣਾਇਆ ਹੈ। ਉਡੀਕਦੇ ਹਾਂ ਜਨਵਰੀ ਜਾਂ ਫਰਵਰੀ, ਨਵਾਂ ਸਾਲ ਜਦੋਂ ਚੜ੍ਹਦਾ ਹੈ, ਕੀ ਤਬਦੀਲੀ ਲੈ ਕੇ ਆਉਂਦਾ ਹੈ, ਤੇ ਜਦੋਂ ਇਹ ਤਬਦੀਲੀ ਆਵੇਗੀ ਜਾਂ ਨਹੀਂ ਆਏਗੀ, ਤੁਹਾਡੇ ਸਨਮੁਖ ਫੇਰ ਪੇਸ਼ ਹੋਵਾਂਗੇ। ਉਦੋਂ ਤੱਕ ਲਈ ਇਜਾਜ਼ਤ ਦਿਓ। ਧੰਨਵਾਦ।